ਤੇ ਕਾਬੂ ਪਾ ਲੈਂਦੇ ਜੋ ਹਨੇਰੀਆਂ ਤੇ। ਤੇ ਹਨੇਰੀਆਂ ਤੇ ਕਾਬੂ ਕਿਹਨਾਂ ਨੇ ਪਾਇਆ ਸੀ ਜੀ? ਕਿਹਨਾਂ ਨੇ ਪਾਇਆ ਸੀ? ਹਨੇਰੀਆਂ ਤੇ ਕਾਬੂ ਪਾਇਆ ਸੀ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਵਰਗੇ ਯੋਧੇ ਭਰਾ। ਕਹਿੰਦੇ ਨੇ ਕਿ ਅਸੀਂ ਸੁਪਨਾ ਪੂਰਾ ਕਰਨ ਵਿੱਚ ਸਾਥ ਦੇਵਾਂਗੇ। ਮੈਂ ਇਨਕਲਾਬ ਜ਼ਿੰਦਾਬਾਦ ਉਹਨਾਂ ਲੀਡਰਾਂ ਦੇ ਹੱਥਾਂ ਵਿੱਚ ਦੇ ਦਿੱਤੀ ਜਾਵੇ ਜਿਹੜੇ ਸਾਡੇ ਪੰਜਾਬ ਨੂੰ ਲੁੱਟ ਕੇ ਖਾ ਗਏ, ਜਿਨ੍ਹਾਂ ਨੇ ਸੱਤਰ ਪਚੱਤਰ ਸਾਲ ਉਹਨਾਂ ਨੂੰ ਉਹਨਾਂ ਦੇ ਸਹੀ ਹੱਕ ਦਾ ਇੱਕ ਹੀ ਮਕਸਦ ਹੈ, ਇੱਕ ਐਸਾ ਵਤਨ ਬਣਾਉਣਾ ਜਿੱਥੇ ਹਰ ਵਰਗ ਦੇ ਲੋਕਾਂ ਨੂੰ ਜੀਣ ਦਾ ਬਰਾਬਰ ਹੱਕ ਹੋਵੇ, ਜਿੱਥੇ ਧਰਮ ਦੇ ਨਾਂ ਤੇ ਤੇ ਜਾਤ ਪਾਤ ਦੇ ਨਾਂ ਤੇ ਲੋਕਾਂ ਦੇ ਬਟਵਾਰੇ ਰਾਜ ਹੁੰਦਾ ਸੀ, ਜਿਸ ਰਾਜ ਦੇ ਉੱਤੇ ਸਾਨੂੰ ਫਕਰ ਮਹਿਸੂਸ ਹੁੰਦਾ ਸੀ। ਪਰ ਜਿਨ੍ਹਾਂ ਸਰਕਾਰਾਂ ਨੇ ਸੱਤਰ ਪਚੱਤਰ ਸਾਲਾਂ ਤੋਂ ਸਾਡੇ ਪੰਜਾਬ ਤੇ ਰਾਜ ਕੀਤਾ ਹੈ, ਉਹਨਾਂ ਨੇ ਸਾਡੇ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਬੱਚਿਆਂ ਦੇ ਹੱਕਾਂ ਦੀ ਲੜਾਈ ਲੜ ਰਹੇ ਆ। ਅਸੀਂ ਆਪਣੇ ਪੰਜਾਬ ਨੂੰ ਦਰ ਤੋਂ ਜੀ ਫਿਕਰਾਂ ਤੋਂ ਫਕਰਾਂ ਵਾਲੇ ਪਾਸੇ ਲੈ ਕੇ ਜਾਵਾਂਗੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਗੱਲ ਕਰੀਏ ਸ਼ੈਰੀ ਕਲਸੀ ਜੀ ਤੇ ਸ਼ੈਰੀ ਕਲਸੀ ਨੂੰ ਸਾਰੇ ਜਾਣੇ ਜਾਣਦੇ ਨੇ, ਕਿਉਂਕਿ ਇੱਥੇ ਕਾਫੀ ਭਰਾ ਮੇਰੇ ਜਿਹੜੇ ਦਫ਼ਤਰ 'ਚ ਵੀ ਜਾਂਦੇ ਨੇ, ਕਿਉਂਕਿ ਸ਼ੈਰੀ ਕਲਸੀ ਅੱਜ ਕੱਲ ਮੈਨੂੰ ਘੱਟ ਮਿਲਦੇ ਨੇ, ਲੋਕਾਂ 'ਚ ਹੀ ਜ਼ਿਆਦਾ ਰਹਿੰਦੇ ਆ ਜੀ।
ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਇੱਕ ਤਰੀਕ ਨੂੰ ਅਹ, ਝਾੜੂ ਸਾਰਿਆਂ ਵੋਟ ਜਿਹੜੀ ਸਾਰਿਆਂ ਨੇ ਝਾੜੂ ਨੂੰ ਪਾਉਣੀ ਆ, ਝਾੜੂ ਦਾ ਬਟਨ ਦਬਾਉਣਾ ਹੈ। ਤੇ ਮੈਂ ਵੇਖੋ ਜੀ, ਤੁਸੀਂ ਆਪ ਖੁਦ ਰਸ਼ ਵੇਖ ਸਕਦੇ ਹੋ, ਲੋਕਾਂ ਦਾ ਪਿਆਰ ਵੇਖ ਸਕਦੇ ਹੋ, ਕਿਉਂਕਿ ਲੋਕੀ ਵੀ ਚਾਹੁੰਦੇ ਆ ਕਿ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ ਤੇ ਵਿਕਾਸ ਦੀ ਗੱਲ ਹੋਵੇ, ਲੋਕਾਂ ਦੇ ਹਿੱਤ ਦੀ ਗੱਲ ਹੋਵੇ, ਤੇ ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੋਵਾਂ ਸਾਲਾਂ ਦੇ ਵਿੱਚ ਜਿੰਨੇ ਲੋਕਾਂ ਦੇ ਵਿਕਾਸ ਦੇ ਕੰਮ ਕਰ ਰਹੀ ਹੈ, ਹਿੱਤ ਦੇ ਕੰਮ ਕਰ ਰਹੀ ਹੈ, ਬਾਕੀ ਸਰਕਾਰਾਂ ਨੇ ਉਹਦੇ ਪੱਚੀ ਪਰਸੈਂਟ ਵੀ ਨਹੀਂ ਕੀਤੇ ਹੋਣੇ।
ਸਰ, ਨਸ਼ੇ ਨੂੰ ਲੈ ਕੇ ਇੱਕ ਬਟਾਲੇ ਵਿੱਚ ਥੋੜ੍ਹੇ ਦਿਨ ਪਹਿਲਾਂ ਜਿਹੜੀ ਮੌਤ ਹੋਈ ਆ ਤੁਹਾਡੇ ਆਪਣੇ ਹਲਕੇ ਦੀ, ਲੋਕਾਂ ਵਿੱਚ ਕਾਫੀ ਰੋਸ ਆ ਕਿ ਨਸ਼ੇ ਦੀ ਠੱਲ ਨਹੀਂ ਪੈ ਰਹੀ।
ਵੇਖੋ ਭਾਜੀ, ਨਸ਼ਾ ਜੇ ਵੱਧਦਾ ਵਾ ਤਾਂ ਚਿੰਤਾ ਦਾ ਵਿਸ਼ਾ। ਮੇਰੇ ਵੀ ਦੋ ਬੱਚੇ ਨੇ, ਮੇਰੇ ਵੀ ਬੇਟੇ ਨੇ, ਨਸ਼ਾ ਕੱਲ ਨੂੰ ਮੇਰੇ ਘਰ ਤੱਕ ਵੀ ਆ ਸਕਦਾ ਹੈ। ਵੇਖੋ, ਨਸ਼ਾ ਤਾਂ ਹੀ ਜੜ੍ਹ ਤੋਂ ਖਤਮ ਹੋ ਸਕਦਾ ਹੈ ਜੇ ਬੇਰੁਜ਼ਗਾਰੀ ਖਤਮ ਹੋਏਗੀ, ਤੇ ਸਾਡੀ ਪਹਿਲੀ ਲੜਾਈ ਇਹੀ ਹੈ ਕਿ ਅਸੀਂ ਬੇਰੁਜ਼ਗਾਰੀ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਤੇ ਦੇਖੋ, ਜਿਹੜੀਆਂ ਦਲਦਲਾਂ ਇਹਨਾਂ ਨੇ ਇੰਨੀਆਂ ਡੂੰਘੀਆਂ ਫੈਲਾਈਆਂ ਨੇ ਨਾ, ਸਾਡੀ ਲੜਾਈ ਜਾਰੀ ਹੈ ਕਿ ਅਸੀਂ ਇਹਨੂੰ ਜੜ੍ਹ ਤੋਂ ਖਤਮ ਕਰੀਏ।
ਕੀ ਕੀ ਮੁੱਦੇ ਰਹਿਣਗੇ ਆਮ ਲੋਕਾਂ ਵਿੱਚ, ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤੇ ਇਹੀ ਆ ਕਿ ਬੇਰੁਜ਼ਗਾਰੀ ਖਤਮ ਹੋਵੇ, ਭ੍ਰਿਸ਼ਟਾਚਾਰ ਖਤਮ ਹੋਵੇ, ਗਰੀਬੀ ਖਤਮ ਹੋਵੇ, ਨਸ਼ਾ ਖਤਮ ਹੋਵੇ। ਮੇਨ ਇਹ ਚੀਜ਼ਾਂ ਖਤਮ ਹੋ ਗਈਆਂ ਤੇ ਸਾਡਾ ਪੰਜਾਬ ਫਿਰ ਤੋਂ ਰੰਗਲਾ ਪੰਜਾਬ ਬਣ ਜਾਏਗਾ।